ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਅੱਜ ਦਾ ਜੋ ਜੀਵਨ ਪ੍ਰਸੰਗ ਹੈ, ਉਸ ਦਾ ਸਿਰਲੇਖ ਹੈ ਭਾਈ ਨੰਦ ਸਿੰਘ ਨੂੰ ਉਪਦੇਸ਼। ਵੈਰਾਗੀ ਅਤੇ ਗ੍ਰਹਿਸਤੀ ਦਾ ਧਰਮ। ਇੱਕ ਵਾਰ ਵਿਸਾਖ ਦੀ ਸੰਗਰਾਂਦ ਨੂੰ ਸੰਗਤਾਂ ਦੂਰ ਦੂਰ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਆਈਆਂ। ਸਤਿਗੁਰ ਜੀ ਦਾ ਦੀਵਾਨ ਭਰਪੂਰ ਹੋ ਕੇ ਸਜ ਰਿਹਾ ਸੀ। ਸੰਗਤਾਂ ਆਣ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ, ਭੇਟਾ ਅਰਪਣ ਕਰਕੇ ਗੁਰੂ ਜੀ ਦੇ ਦਰਸ਼ਨ ਕਰਦੀਆਂ ਸਨ। ਦੀਵਾਨ ਦੀ ਸਮਾਪਤੀ ਤੇ ਇੱਕ ਸਿੱਖ ਤੇ ਸਿੱਖਣੀ ਨੇ ਆਪਣੇ ਜਵਾਨ ਲੜਕੇ ਨੂੰ ਗੁਰੂ ਜੀ ਕੋਲ ਹਾਜ਼ਰ ਕਰਕੇ ਬੇਨਤੀ ਕੀਤੀ, ਮਹਾਰਾਜ, ਸਾਡਾ ਇਹ ਲੜਕਾ ਮਸਤਾਨੀ ਜਿਹੀ ਹਾਲਤ ਵਿੱਚ ਰਹਿੰਦਾ ਹੈ, ਆਪਣੀ ਇਸਤਰੀ ਨਾਲ ਵੀ ਬਹੁਤੀ ਬੋਲਚਾਲ ਨਹੀਂ ਕਰਦਾ। ਇਸ ਦੀ ਉਮਰ ਇਸ ਸਮੇਂ ਕੇਵਲ 18 ਸਾਲ ਦੀ ਹੈ। ਗੁਰੂ ਜੀ ਨੇ ਲੜਕੇ ਨੂੰ ਪੁੱਛਿਆ, ਤੂੰ ਘਰ ਤੋਂ ਉਦਾਸ ਕਿਉਂ ਰਹਿੰਦਾ ਹੈ? ਲੜਕੇ ਨੇ, ਜਿਸ ਦਾ ਨਾਮ ਨੰਦ ਸਿੰਘ ਸੀ, ਕਿਹਾ, ਗੁਰੂ ਜੀ, ਮੈਨੂੰ ਆਨੰਦ ਸਾਹਿਬ ਦੀ ਤੁਕ ਪੜ੍ਹ ਕੇ ਵੈਰਾਗ ਹੋ ਗਿਆ ਹੈ। ਤੁਕ ਇਹ ਹੈ: ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੈ ਨਾਲੇ, ਸਾਥ ਤੇਰੈ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਮੈਨੂੰ ਇਸ ਤੋਂ ਇਹ ਸਮਝ ਪਈ ਹੈ ਕਿ ਇਹ ਸਾਰੇ ਸੰਬੰਧੀ ਝੂਠੇ ਹਨ, ਕਿਸੇ ਨੇ ਅੰਤ ਸਮੇਂ ਸਹਾਈ ਨਹੀਂ ਹੋਣਾ। ਇਹਨਾਂ ਨਾਲ ਮੋਹ ਕਰਨਾ ਠੀਕ ਨਹੀਂ ਹੈ। ਇਸ ਕਰਕੇ ਮੈਨੂੰ ਖਾਣਾ ਪੀਣਾ ਕੁਛ ਚੰਗਾ ਨਹੀਂ ਲੱਗਦਾ। ਗੁਰੂ ਜੀ ਨੇ ਉਸ ਨੂੰ ਵਿਰਕਤ ਵੈਰਾਗੀ ਅਤੇ ਗ੍ਰਹਿਸਤੀ ਦੇ ਧਰਮ ਸਮਝਾਏ ਅਤੇ ਕਿਹਾ ਕਿ ਇਹਨਾਂ ਦੋਹਾਂ ਵਿੱਚੋਂ ਜਿਸ ਨੂੰ ਤੂੰ ਪੂਰੀ ਤਰ੍ਹਾਂ ਨਿਭਾ ਸਕਦਾ ਹੋਵੇਂ, ਉਸ ਨੂੰ ਧਾਰਨ ਕਰ ਲੈ। ਗ੍ਰਹਿਸਤੀ ਦਾ ਧਰਮ ਹੈ ਕਿ ਘਰ ਆਏ ਅਤਿਥੀ ਨੂੰ ਪ੍ਰੇਮ ਨਾਲ ਭੋਜਨ ਅਤੇ ਵਿਸਰਾਮ ਦੇਵੇ ਅਤੇ ਧਰਮ ਦੇ ਕਰਮ ਕਰੇ। ਪਰ ਜੇਕਰ ਧਰਮ ਦੀ ਕਮਾਈ ਅਤੇ ਅਤਿਥੀ ਸੇਵਾ ਨਾ ਕਰ ਸਕਦਾ ਹੋਵੇ, ਤਾਂ ਫਿਰ ਵੈਰਾਗ ਧਾਰਨ ਕਰੇ।
ਵੈਰਾਗੀ ਦਾ ਧਰਮ ਹੈ ਕਿ ਲੋਭ, ਲਾਲਚ ਅਤੇ ਤ੍ਰਿਸ਼ਨਾ ਦਾ ਐਸਾ ਤਿਆਗ ਕਰੇ ਕਿ ਉਸ ਨੂੰ ਕੋਈ ਵੀ ਸੰਸਾਰਕ ਚੀਜ਼ ਇਸ ਮਾਰਗ ਤੋਂ ਹਟਾ ਨਾ ਸਕੇ। ਪਰ ਜਿਹੜਾ ਵੈਰਾਗ ਧਾਰਨ ਕਰਕੇ ਫਿਰ ਸੰਸਾਰਕ ਧੰਦਿਆਂ ਵਿੱਚ ਲੱਗਾ ਰਹੇ, ਉਸ ਵਰਗਾ ਹੋਰ ਕੋਈ ਮੰਦੇ ਭਾਗਾਂ ਵਾਲਾ ਨਹੀਂ ਹੁੰਦਾ। ਇਹਨਾਂ ਦੋਹਾਂ ਧਰਮਾਂ ਪ੍ਰਥਾਏ ਕਬੀਰ ਜੀ ਕਹਿੰਦੇ ਹਨ, ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ, ਨਾਹੀ ਤ ਕਰ ਬੈਰਾਗ। ਬੈਰਾਗੀ ਬੰਧਨ ਕਰੈ ਤਾ ਕੋ ਬਡੋ ਅਭਾਗ। ਕਬੀਰ ਭਗਤ ਜੀ ਵੱਡੇ ਭਗਤ ਹੋਏ ਹਨ, ਜਿਨ੍ਹਾਂ ਨੇ ਗ੍ਰਹਿਸਤ ਮਾਰਗ ਨੂੰ ਸਿੱਧ ਕਰਕੇ ਵਿਖਾ ਦਿੱਤਾ ਅਤੇ ਗ੍ਰਹਿਸਤ ਵਿੱਚ ਵੈਰਾਗ ਵੀ ਚੋਟੀ ਦਾ ਕਰਕੇ ਦੱਸ ਦਿੱਤਾ। ਗੁਰੂ ਜੀ ਕੋਲੋਂ ਇਹ ਨਿਰਣਾ ਸੁਣ ਕੇ ਭਾਈ ਨੰਦ ਸਿੰਘ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਹੁਣ ਮੈਂ ਤੁਹਾਡਾ ਬਚਨ ਮੰਨ ਕੇ ਗ੍ਰਹਿਸਤ ਧਾਰਨ ਕਰਨਾ ਹੀ ਠੀਕ ਸਮਝਿਆ ਹੈ। ਉਪਰੰਤ ਭਾਈ ਨੰਦ ਸਿੰਘ ਨੇ ਆਪਣੀ ਇਸਤਰੀ ਸਹਿਤ ਗੁਰੂ ਜੀ ਕੋਲ ਰਹਿ ਕੇ ਸਾਧ ਸੰਗਤ ਦੀ ਸੇਵਾ ਵਿੱਚ ਲੱਗ ਕੇ ਆਪਣਾ ਜੀਵਨ ਸਫਲਾ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।